ਕੜਾਹੇ ਵਿੱਚ ਡਿੱਗਣ ਨਾਲ ਹੋਈ ਸੇਵਾਦਾਰ ਦੀ ਮੌਤ ਤੋਂ ਬਾਅਦ ਸ਼੍ਰੋਮਣੀ ਕਮੇਟੀ ਨੇ ਵੱਡਾ ਫੈਸਲਾ ਲਿਆ ਹੈ ਅਤੇ ਹੁਣ ਸ੍ਰੀ ਗੁਰੂ ਰਾਮਦਾਸ ਲੰਗਰ ਹਾਲ ਵਿੱਚ ਕੜਾਹਿਆਂ ਉੱਪਰ ਜੰਗਲੇ ਲਗਾ ਦਿੱਤੇ ਗਏ ਨੇ, ਤਾਂ ਜੋ ਅੱਗੇ ਤੋਂ ਅਜਿਹੀ ਘਟਨਾ ਨਾ ਵਾਪਰੇ। ਨਾਲ ਹੀ ਲੰਗਰ ਪਕਾਉਣ ਦੀ ਸੇਵਾ ਕਰ ਰਹੇ ਸੇਵਾਦਾਰਾਂ ਨੂੰ ਸੇਫਟੀ ਬੈਲਟ ਵੀ ਪਹਿਨਾਈ ਜਾਵੇਗੀ, ਜਿਸ ਦੀ ਤਿਆਰੀ ਵੀ ਚੱਲ ਰਹੀ ਹੈ।
ਫੈਸਲਾ ਕੀਤਾ ਗਿਆ ਸੀ ਕਿ ਇੱਕ ਤੇ ਜਿੱਥੇ ਕੜਾਹੇ ਨੇ, ਉਹਨਾਂ ਦੇ ਚਾਰੇ ਪਾਸੇ ਜੰਗਲਾ ਲਾਇਆ ਜਾਵੇ, ਤਾਂ ਜੋ ਕੋਈ ਵੀ ਜਿਹੜਾ ਉਸ ਕੜਾਹੇ ਵਿੱਚ ਡਿੱਗਣ ਤੋਂ ਬਚ ਸਕੇ। ਇੱਕ ਅਸੀਂ ਹੋਰ ਵੀ ਫੈਸਲਾ ਕੀਤਾ ਕਿ ਜਿਹੜੇ ਜਿਹੜੇ ਸਾਡੇ ਗੁਰਦੁਆਰਾ ਸਾਹਿਬਾਨ ਨੇ ਜਾਂ ਪਹਿਲਾਂ ਦਰਬਾਰ ਸਾਹਿਬ ਹੀ ਅਸੀਂ ਆ ਜਾਈਏ, ਕਿ ਅਸੀਂ ਸੇਫਟੀ ਬੈਲਟ ਵੀ ਅਸੀਂ ਸੰਪਰਕ ਕਰਕੇ ਕਿ ਜਿਹੜਾ ਸੇਫਟੀ ਬੈਲਟ ਬਣਾਉਂਦੇ ਨੇ, ਕਿ ਉਹ ਅਸੀਂ ਬੈਲਟ ਸੇਫਟੀ ਬੈਲਟ ਬਣਾ ਰਹੇ ਹਾਂ ਕਿ ਜਿਹੜਾ ਕੋਈ ਵੀ ਵਿਅਕਤੀ ਜਿਹੜਾ ਸਾਡਾ ਹਲਵਾਈ ਆ, ਉਹ ਜਦੋਂ ਕੜਾਹੇ 'ਚ ਕੜਛੀ ਕੜਛਾ ਮਾਰਦੇ ਨੇ, ਚਾਹੇ ਉਹ ਦਾਲ ਬਣਾਉਂਦੇ ਨੇ, ਉਹ ਉੱਥੋਂ ਤੱਕ ਪਹੁੰਚ ਨਾ ਸਕਣ ਕੜਾਹੇ ਤੱਕ, ਕੜਾਹੇ ਦੀ ਮਤਲਬ ਗਾਂਹ ਨਾ ਉਲਰਨ, ਕਿਉਂਕਿ ਸੇਫਟੀ ਬੈਲਟ ਹੀ ਉੱਤੇ ਟੰਗੀ ਉੱਤੇ ਹੋਊਗੀ, ਬੱਝੀ ਹੋਊਗੀ ਤੇ ਨਾਲ ਉਹਨਾਂ ਦੇ ਲੱਗੀ ਹੋਊਗੀ। ਉਹ ਜਦੋਂ ਵੀ ਕਿਤੇ ਕੜਾਹੇ ਨੂੰ ਆਉਣਗੇ, ਉਹ ਖਿੱਚ ਪੈ ਜਾਊਗੀ, ਪਿਛਾਂਹ ਚੱਲ ਜਾਣਗੇ।
ਜਿਸ ਤਰ੍ਹਾਂ ਸੀਟ ਬੈਲਟ ਲਾਉਂਦੇ।
ਹਾਂ, ਜਿਸ ਤਰ੍ਹਾਂ ਸੀਟ ਬੈਲਟ ਆਪਾਂ ਆਮ ਜਹਾਜ਼ 'ਚ ਜਾਂ ਗੱਡੀਆਂ 'ਚ ਲਾਉਂਦੇ ਹਾਂ, ਇਸੇ ਤਰ੍ਹਾਂ ਹੀ ਇੱਕ ਉਹ ਬੈਲਟ ਹੋਊਗੀ। ਉਹ ਅਸੀਂ ਵਿਚਾਰ ਕੀਤੀ ਮੀਟਿੰਗ 'ਚ, ਮਾਨਯੋਗ ਪ੍ਰਧਾਨ ਸਾਹਿਬ ਨੇ ਕਿਹਾ ਕਿ ਇਹ ਮੁਲਾਜ਼ਮਾਂ ਦੀ ਜਿਹੜੀ ਹਲਵਾਈ ਨੇ ਜਾਂ ਕੋਈ ਸੇਵਾ ਕਰਦਾ, ਇਹਨਾਂ ਦੀ ਸੇਫਟੀ ਦਾ ਬਹੁਤ ਧਿਆਨ ਰੱਖਿਆ ਜਾਵੇ। ਮਾਨਯੋਗ ਦੇ ਪ੍ਰਧਾਨ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹੀ ਅਸੀਂ ਜਿਹੜੇ ਆ ਜਿੰਨੇ ਵੀ ਸਾਡੇ ਦਰਬਾਰ ਸਾਹਿਬ 'ਚ ਕੜਾਹੇ ਨੇ, ਉਹਨਾਂ 'ਤੇ ਅਸੀਂ ਇਹ ਜਿਹੜੇ ਕੜਾ ਜੰਗਲੇ ਲਾਤੇ ਨੇ। ਜੰਗਲਿਆਂ ਤੋਂ ਬਾਅਦ ਸਾਡਾ ਦੂਜਾ ਸਟੈਪ ਆ ਜਿਹੜੀ ਸੇਫਟੀ ਬੈਲਟ। ਇੱਦਾਂ ਹੀ ਹੈ ਜਿਹੜੇ ਜਿੱਥੇ ਜਿੱਥੇ ਵੱਡੇ ਸਾਡੇ ਗੁਰਦੁਆਰਾ ਸਾਹਿਬਾਨ ਨੇ, ਉਹਨਾਂ 'ਚ ਵੀ ਅਸੀਂ ਇਹ ਲੋੜ ਮਹਿਸੂਸ ਕਰਕੇ ਜਿੱਥੇ ਲੋੜ ਹੋਊਗੀ ਉੱਥੇ ਵੀ ਅਸੀਂ ਇੱਦਾਂ ਦੇ ਪ੍ਰਬੰਧ ਕਰਾਵਾਂਗੇ, ਕਿਉਂਕਿ ਜਿਹੜੇ ਸੰਗਤ ਅਤੇ ਜਿਹੜੇ ਸਾਡੇ ਹਲਵਾਈ ਨੇ, ਇਹਨਾਂ ਦੀ ਸੇਫਟੀ ਬਹੁਤ ਜ਼ਰੂਰੀ ਆ, ਕਿਉਂਕਿ ਸੰਗਤ ਵੀ ਕਈ ਵਾਰ ਹਲਵਾਈਆਂ ਨਾਲ ਸੇਵਾ ਕਰਨ ਲੱਗ ਪੈਂਦੀ ਆ ਅਤੇ ਉਹਨਾਂ ਦੀ ਸੇਫਟੀ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਬਹੁਤ ਜ਼ਰੂਰੀ ਕਾਰਜ ਹੋਣ ਕਰਕੇ ਅਸੀਂ ਪਹਿਲ ਦੇ ਆਧਾਰ 'ਤੇ ਕਰ ਰਹੇ ਹਾਂ। ਜੰਗਲੇ ਅਸੀਂ ਲਵਾਤੇ ਨੇ ਅਤੇ ਜਲਦ ਹੀ ਇਹ ਸੇਫਟੀ ਬੈਲਟ ਜਿਹੜਾ ਉਹ ਵੀ ਲਾਵਾਂਗੇ, ਤਾਂ ਜੋ ਕੋਈ ਵੀ ਅਗਾਂਹ ਵਿਅਕਤੀ ਜਿਹੜਾ ਉਹਦਾ ਨੁਕਸਾਨ ਨਾ ਹੋ ਸਕੇ, ਕਿਉਂਕਿ ਮਨੁੱਖੀ ਜਾਨਾਂ ਜਿਹੜੀਆਂ ਬਹੁਤ ਕੀਮਤੀ ਨੇ ਅਤੇ ਹਰ ਇੱਕ ਦੀ ਜਾਨ ਬਚਾਉਣਾ ਜਿਹੜਾ ਸਾਡੇ ਕਾਰਜ ਖੇਤਰ ਦੇ ਵਿੱਚ ਆ, ਉਹਦੀ ਜਾਨ ਬਚਾਉਣਾ ਸਾਡਾ ਫਰਜ਼ ਬਣਦਾ ਆ ਅਤੇ ਫਰਜ਼ਾਂ ਦੀ ਪੂਰਤੀ ਕਰਦੇ ਹੋਏ ਹੀ ਅਸੀਂ ਇਹ ਕਾਰਜ ਕਰ ਰਹੇ ਹਾਂ। ਧੰਨਵਾਦ ਜੀ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।